ਲੁਧਿਆਣਾ ਵੈਸਟ tehelka ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਦਿਨ ਭਰ ਦਿਨ ਭਖਦਾ ਮਸਲਾ ਸਾਹਮਣੇ ਆ ਰਿਹਾ ਹੈ ਜਿੱਥੇ ਪਿਛਲੇ ਦਿਨੀ ਚਾਰ ਤਰਫਾ ਮੁਕਾਬਲਾ ਸੀ ਉੱਥੇ ਹੁਣ ਦੋ ਤਰਫਾ ਮੁਕਾਬਲਾ ਹੀ ਨਜ਼ਰ ਆ ਰਿਹਾ ਹੈ। ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਅਤੇ ਲੁਧਿਆਣਾ ਪੱਛਮੀ ਤੋਂ ਪਾਰਟੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਅਤੇ ਦੂਸਰਾ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਤੇ ਉਮੀਦਵਾਰ ਸੰਜੀਵ ਅਰੋੜਾ। ਇੱਥੇ ਇਹ ਵੀ ਗੱਲ ਨਜ਼ਰ ਆ ਰਹੀ ਹੈ ਕਿ ਦੋਵਾਂ ਪਾਰਟੀਆਂ ਦੇ ਸਾਰੇ ਅਹੁਦੇਦਾਰਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ ਜਦਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਇਹਨਾਂ ਦੇ ਸੱਤਾ ਦੇ ਟਾਈਮ ਤੇ ਗਵਾਚੇ ਦੋਸਤ ਨਦੀਕੀ ਅਤੇ ਮਲਾ ਨਿਵਾਸੀ ਸੀ ਉਹਨਾਂ ਨੂੰ ਘਰ ਘਰ ਜਾ ਕੇ
ਪਰਸਰੇ ਤੌਰ ਤੇ ਮਿਲਦਾ ਹੈ। ਉੱਥੇ ਹੀ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ ਵੀ ਕਿਤੇ ਘੱਟ ਨਜ਼ਰ ਨਹੀਂ ਆ ਰਹੇ। ਅੱਜ ਇੱਕ ਵਿਸ਼ੇਸ਼ ਮੁਹਿੰਮ ਦੌਰਾਨ ਦੇਖਿਆ ਗਿਆ ਕਿ ਕਾਂਗਰਸ ਪਾਰਟੀ ਦੇ ਐਕਸ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਐਮਐਲਏ ਮੁਹੰਮਦ ਸਦੀਕ ਨੌਰਥ ਦੇ ਕਈ ਏਰੀਏ ਵਿੱਚ ਲੋਕਾਂ ਨੂੰ ਲੁਭਾਉਂਦੇ ਨਜ਼ਰ ਆਏ। ਇੰਦਰਾ ਕਲੋਨੀ ਲੁਧਿਆਣਾ ਵਿਖੇ ਜਦ ਡੋਰ ਟੂ ਡੋਰ ਲੋਕਾਂ ਨੂੰ ਮਿਲਣਗੇ ਤਾਂ ਇਹਨਾਂ ਨੇ ਉੱਥੇ ਵੀ ਕੋਈ ਕਸਰ ਨਹੀਂ ਛੱਡੀ। ਉਸ ਵਕਤ ਬਿਜਲੀ ਗਈ ਹੋਈ ਸੀ, ਉਸ ਬਿਜਲੀ ਦਾ ਵੀ ਇਹਨਾਂ ਨੇ ਕਿੱਸਾ ਸੁਣਾ ਦਿੱਤਾ। ਇਹਨਾਂ ਉਸ ਮਹਿਫਿਲ ਵਿੱਚ ਆਖਿਆ ਕਿ ਅੱਜ ਤਾਂ ਮੇਰੇ ਵੀਰ ਦਾ ਚਾਲੀ ਸਾਲ ਪੁਰਾਣਾ ਗਾਣਾ ਯਾਦ ਆ ਗਿਆ।
ਕਿ ਕਲਕੱਤਿਓਂ ਪੱਖੀ ਲਿਆ ਦੇ ਝੱਲਾਂਗੇ ਸਾਰੀ ਰਾਤ। ਉਹਨਾਂ ਨੇ ਇੱਕ ਜਵਾਬ ਦੇ ਸਵਾਲ ਵਿੱਚ ਆਖਿਆ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਲੋਕਾਂ ਨੂੰ ਬਿਜਲੀ ਮੁਫਤ ਕੀ ਦੇਣੀ ਹੈ, ਉਹ ਤਾਂ ਪੈਸੇ ਲੈ ਕੇ ਵੀ ਨਹੀਂ ਦੇ ਰਹੇ, ਜਿਸ ਕਾਰਨ ਲੋਕਾਂ ਨੇ ਆਪਣੀਆਂ ਪੁਰਾਣੀਆਂ ਪੱਖੀਆਂ ਪੇਟੀਆਂ ਵਿੱਚੋਂ ਕੱਢ ਕੇ ਝੱਲਣੀਆਂ ਸ਼ੁਰੂ ਕਰ ਦਿੱਤੀਆਂ। ਇਸ ਮੌਕੇ ਤੇ ਚਰਨਜੀਤ ਸਿੰਘ ਚੰਨੀ ਅਤੇ ਮੁਹੰਮਦ ਸਦੀਕ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸਾਰੇ ਇਕਜੁੱਟ ਹੋ ਕੇ ਝਾੜੂ ਵਾਲੀ ਸਰਕਾਰ ਨੂੰ ਜਿਸ ਤਰ੍ਹਾਂ ਲੈ ਕੇ ਆਏ ਸੀ ਉਸੇ ਤਰ੍ਹਾਂ ਝਾੜੂ ਫੇਰ ਦੇ ਤਾਂ ਕਿ ਆਮ ਜਨਤਾ ਨੂੰ ਪੈਟਰੋਲ ਅਤੇ ਬਿਜਲੀ ਤੋਂ ਇਲਾਵਾ ਹੋਰ ਵੀ ਸਾਰੀਆਂ ਚੀਜ਼ਾਂ ਸਸਤੀਆਂ ਹੋ ਸਕਣ ਅਤੇ ਅੱਜ ਜਿਹੜਾ ਆਮ ਆਦਮੀ ਸਰਕਾਰ ਵੱਡੇ ਵੱਡੇ ਸਰਮਾਇਆਦਾਰਾਂ ਵਾਸਤੇ ਕਿਸਾਨਾਂ ਦੀ ਜ਼ਮੀਨ ਨੂੰ ਐਕਵਾਇਰ ਕਰਕੇ ਕਿਸਾਨਾਂ ਨੂੰ ਅਪਾਹਿਜ ਬਣਾਉਣ ਦਾ ਉਪਰਾਲੇ ਕਰ ਰਹੀ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਇਸ ਤੋਂ ਬਾਅਦ ਪੂਰਬ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ex M L A Mohammad Sadiq, ward number ਉਨਾਹਠ ਤੋਂ ਕੌਂਸਲਰ ਕਾਕਾ ਜੀ ਦਾ ਮੁਹੱਲਾ ਨਿਵਾਸੀਆਂ ਨੇ ਅਤੇ ਕਾਂਗਰਸ ਆਗੂਆਂ ਨੇ ਸਰੋਪੇ ਭੇਟ ਕਰਕੇ ਸਵਾਗਤ ਕੀਤਾ। ਇੰਨਾ ਹੀ ਨਹੀਂ, ਇਸ ਪਾਰਟੀ ਨੂੰ ਨਿਰਪੱਖ ਜਾਤ ਵਾਂਗੂ ਦੇਖਦੇ ਹੋਏ ਮੁਸਲਿਮ ਭਾਈਚਾਰੇ ਨੇ ਵੀ ਸਰੋਪਾ ਭੇਟ ਕੀਤਾ ਅਤੇ ਕਾਂਗਰਸ ਜਿੱਤ ਦੇ ਨਾਅਰੇ ਲਾਏ। ਇਸ ਮੌਕੇ ਤੇ general secretary Punjab Pradesh Congress committee O B C department Gurnam Singh Kaler, senior Congress ਆਗੂ ਬੀਬੀ ਰਣਦੀਪ ਕੌਰ ਟੋੜਾ, ਕਾਂਗਰਸ ਆਗੂ ਰਵਿੰਦਰ ਸਾਹ ਨਹੀਂ ਵਿੱਕੀ ਅਤੇ ਸੈਂਕੜਾਂ ਦੀ ਗਿਣਤੀ 'ਚ ਕਾਂਗਰਸ ਦੇ ਵਰਕਰ ਸ਼ਾਮਿਲ ਹੋਏ ਹਨ। ਲੁਧਿਆਣਾ ਤੋਂ tehelka tv ਲਈ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਮੈਂ ਅੱਜ ਇਹ ਹਲਕਾ ਵੈਸਟ ਲੁਧਿਆਣੇ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ ਨੌਂ ਵਜੇ ਦੀ ਗਈ ਵੀ ਹੈ, ਸ਼ਾਮ ਦੇ ਲਗਭਗ ਛੇ ਵਜੇ ਨੂੰ ਆਏ ਹੋਏ ਹੈ। ਤੇ ਮੇਰੇ ਨਾਲ ਸਦੀਕ ਸਾਹਿਬ ਬੈਠੇ ਹੈ। ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ, ਕਲਕੱਤਿਓਂ ਪੱਖੀ ਲਿਆ ਦੇ ਝੱਲੂਗੀ ਸਾਰੀ ਰਾਤ।
ਤੇ ਮੇਰੇ ਆਪਣੇ ਬਚਪਨ ਦੇ ਦਿਨ ਯਾਦ ਆ ਰਹੇ ਜਦ ਮੇਰੀ ਬੀਬੀ ਆਹ ਇਦਾਂ ਦੀਆਂ ਜਿਹੜੀਆਂ ਪੱਖੀਆਂ ਬੁਣੇ ਕਰਦੀ ਸੀ। ਮੈਨੂੰ ਉਰੇ ਲੋਕ ਕਹਿੰਦੇ ਆ, ਬਾਈ ਜੀ ਕਹਿੰਦੇ ਕਿ ਜੀ ਆ ਇੰਦਰਾ ਕਲੋਨੀ ਵਾਲੇ ਜਿਹੜੇ ਮਕਾਨ ਐ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਐ, ਐਸੀ ਉਰੇ ਕਾਂਗਰਸ ਕਰਕੇ ਬੈਠੇ ਐ। ਮੈਂ ਕਿਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ, ਪਰ ਆ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮੱਛਰਾਂ 'ਚ ਬੈਠੇ ਐ, ਇਹ ਝਾੜੂ ਵਾਲਿਆਂ ਕਰਕੇ ਬੈਠੇ ਐ। ਸੋ ਅੱਜ ਸਮਝਣ ਦੀ ਲੋੜ ਹੈ ਕਿ ਜੇ ਅੱਜ ਇਲੈਕਸ਼ਨ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ, ਆਪਾਂ ਗਰਮੀ 'ਚ ਬੈਠੇ ਲੁਧਿਆਣੇ ਵਾਲਿਓ, ਆ ਉੱਨੀ ਤਰੀਕ ਦੇ ਬਾਅਦ ਤੁਹਾਡਾ ਕੀ ਹਾਲ ਹੋਊਗਾ ਇਹ ਤੁਸੀਂ ਸਮਝ ਲਓ। ਇਹ ਸਰਕਾਰ ਸਿਰਫ ਝੂਠ ਦੇ ਸਿਰ ਪਰ ਚੱਲ ਰਹੀ ਹੈ, ਇਹ ਬਿਲਕੁਲ ਫੇਲ ਹੋ ਚੁੱਕੀ ਹੈ, ਬਿਜਲੀ ਨਹੀਂ ਦੇ ਪਾ ਰਹੇ। ਤੇ ਜਿਹੜਾ ਹਾਲ ਕਦੇ ਬਿਹਾਰ ਵਿੱਚ ਜਾਂ ਹੋਰ ਪਾਸੇ ਸੁਣੇ ਕਰਦੇ ਸੀ, ਅੱਜ ਉਹ ਪੰਜਾਬ ਦਾ ਹੋਇਆ ਹੋਇਆ ਹੈ। ਆ ਪੱਖੀਆਂ ਮੈਂ ਬਹੁਤ ਦੇਰ ਬਾਅਦ ਝੱਲੀ ਹੈ ਤੇ ਬਹੁਤ ਦੇਰ ਬਾਅਦ ਦੇਖੀ ਹੈ। ਕੁਦਰਤੀ ਸਦੀਕ ਸਾਹਿਬ ਵੀ ਬੈਠੇ ਹੈ। ਸਦੀਕ ਸਾਹਿਬ ਕਹਿੰਦੇ ਮੈਂ ਝੱਲਣੀ ਹੈ, ਮੈਂ ਕਿਹਾ ਚੱਲ ਮੈਂ ਝੱਲਦਾ, ਤੁਸੀਂ ਵੱਡੇ ਹੋ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਬਿਜਲੀ ਦੇ ਪੈਸੇ ਨਹੀਂ ਲਏ, ਅਸੀਂ ਫ੍ਰੀ ਦਿੱਤੀ ਜੀ।
ਧੰਨਵਾਦ। ਵੀਰ ਜੀ, ਪੈਸੇ ਲੈਣ ਦੀ ਤਾਂ ਲੋੜ ਹੀ ਨਹੀਂ ਪੈਣੀ ਜਦ ਬਿਜਲੀ ਨਹੀਂ ਆਉਂਦੀ। ਆ ਪੱਖੀਆਂ ਕੱਢ ਲਈਆਂ ਲੋਕਾਂ ਨੇ। ਉਹ ਮੈਨੂੰ ਪਿਛਲੇ ਘਰ ਵਿੱਚ ਗਿਆ, ਉੱਥੇ ਵੀ ਬਿਜਲੀ ਨਹੀਂ ਸੀਗੀ। ਉਹ ਕਹਿੰਦਾ ਜੀ ਜਿਹੜੇ ਵਿਆਹਾਂ 'ਚ ਬੜੇ ਬੜੇ ਏਦਾਂ ਪੱਖੇ ਝੁੱਲੇ ਕਰਦੇ ਸੀ, ਹੁਣ ਅਸੀਂ ਉਹ ਕੱਢਣੇ ਪਏ ਸਾਨੂੰ, ਪਏ ਆ ਕਹਿੰਦਾ ਪੁਰਾਣੇ ਰੱਖੇ ਹੋਏ। ਉਹ ਪੇਟੀ। ਧੰਨਵਾਦ। ਚਲੋ ਚੰਗਾ ਜੀ, ਬਹੁਤ
ਕੀ ਰਿਸਪੌਂਸ ਹੈ? ਰਿਸਪੌਂਸ, ਰਿਸਪੌਂਸ।
ਰਿਸਪਾਂਸ ਤਾਂ ਇੰਨਾ ਜ਼ਿਆਦਾ ਹੈ ਕਿ ਲੋਕ ਉਡੀਕ ਰਹੇ ਕਿ ਉੱਨੀ ਤਰੀਕ ਤਰੀਕ ਆ ਜਾਵੇ ਲੋ ਜੀ ਤੇ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਚੱਲਦਾ ਕਰ ਦਈਏ। ਧੰਨਵਾਦ।
ਮਾਨਯੋਗ ਸਰਦਾਰ ਚਰਨ ਚਰਨਜੀਤ ਸਿੰਘ ਜੀ ਚੰਨੀ, ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ, ਅੱਜ ਸਾਡੇ ਇਲਾਕੇ ਦੇ ਵਿੱਚ ਆਏ ਨੇ ਤੇ ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਆ ਕਿ ਪਚੱਤਰ ਸਾਲ ਤੋਂ ਸਾਡੀ ਜਿਹੜੀ ਕੌਮ ਆ ਉਹਦਾ ਕਦੇ ਕੋਈ ਨੁਮਾਇੰਦਾ ਬੋਰਡ ਵੱਡੇ ਸਾਰੇ ਬੋਰਡ ਦੇ ਵਿੱਚ ਮੁੱਖ ਮੰਤਰੀ ਤੌਰ ਤੇ ਨਹੀਂ ਲੱਗਿਆ। ਅੱਜ ਚਰਨਜੀਤ ਚੰਨੀ ਇਸ ਬੋਰਡ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਐਜ਼ ਏ ਮੁੱਖ ਮੰਤਰੀ ਚੌਦ੍ਹਵੇਂ ਚੰਦ ਵਾਂਗੂ ਚਮਕਣ ਲੱਗੇ ਸੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਦੀਕ ਸਾਹਿਬ, ਇਹ ਐਮਸੀ ਸਾਡੇ ਇੱਥੇ ਦੇ ਗਏ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।